ਪੰਜਾਬ ਚੋਣਾਂ ਦੇ ਵਿੱਚ ਇਸ ਵਾਰ ਲਗਾਤਾਰ ਉਲਟਫੇਰ ਦੇਖਣ ਨੂੰ ਮਿਲ ਰਹੇ ਨੇ। ਕੁਝ ਸੀਟਾਂ ਦੇ ਉੱਤੇ ਅਜਿਹਾ ਮੁਕਾਬਲਾ ਕਿ ਕਦੇ ਬੀਜੇਪੀ ਅੱਗੇ ਆਉਂਦੀ ਹੈ, ਕਦੇ ਕਾਂਗਰਸ ਅੱਗੇ ਆਉਂਦੀ ਹੈ ਤੇ ਕਦੇ ਆਮ ਆਦਮੀ ਪਾਰਟੀ ਅੱਗੇ ਆਉਂਦੀ ਹੈ। ਤੇ ਗੱਲ ਅਸੀਂ ਜੇਕਰ ਪਟਿਆਲੇ ਸੀਟ ਦੀ ਕਰੀਏ ਤਾਂ ਕਦੇ ਧਰਮਵੀਰ ਗਾਂਧੀ ਅੱਗੇ ਚੱਲਦੇ ਨੇ ਤੇ ਕੋਈ ਅਗਲਾ ਜਦੋਂ ਰਾਊਂਡ ਹੁੰਦਾ ਹੈ ਤਾਂ ਮਹਾਰਾਣੀ ਪ੍ਰਨੀਤ ਕੌਰ ਜੋ ਬੀਜੇਪੀ ਤੋਂ ਨੇ, ਉਹ ਅੱਗੇ ਹੋ ਜਾਂਦੇ ਨੇ। ਇਸੇ ਤਰ੍ਹਾਂ ਮੁਕਾਬਲਾ ਅ- ਅਨੰਦਪੁਰ ਸਾਹਿਬ ਤੋਂ ਵੀ ਮਾਲਵਿੰਦਰ ਕੰਗ ਤੇ ਜੋ ਕਾਂਗਰਸੀ ਉਮੀਦਵਾਰ ਨੇ ਉਹਨਾਂ ਦੇ ਵਿੱਚ ਚੱਲ ਰਿਹਾ ਹੈ। ਕਦੇ ਕਾਂਗਰਸੀ ਉਮੀਦਵਾਰ ਅੱਗੇ ਹੁੰਦੇ ਨੇ, ਕਦੇ ਮਾਲਵਿੰਦਰ ਕੰਗ ਅੱਗੇ ਹੁੰਦੇ ਨੇ। ਇਸ ਤੋਂ ਇਲਾਵਾ ਜੇਕਰ ਫਿਰੋਜ਼ਪੁਰ ਦੀ ਗੱਲ ਕਰੀਏ, ਉੱਥੇ ਨਿਰਦੇਵ ਬੋਬੀ ਮਾਨ ਨੇ, ਕਦੇ ਉਹ ਲੀਡ ਕਰ ਜਾਂਦੇ ਨੇ ਅਤੇ ਕਦੇ ਜੋ ਕਾਂਗਰਸ ਦੇ ਸ਼ੇਰ ਸਿੰਘ ਘੁਬਾਇਆ ਨੇ, ਉਹ ਲੀਡ ਕਰ ਜਾਂਦੇ ਨੇ। ਹੁਣ ਆਪਾਂ ਫਿਰ ਤੋਂ ਤੁਹਾਨੂੰ ਇਸ ਮਾਰਜਨ ਦੇ ਬਾਰੇ ਗੱਲ ਦੱਸਦੇ ਹਾਂ ਕਿ ਪਟਿਆਲੇ ਤੋਂ ਹੁਣ ਫਿਰ ਡਾਕਟਰ ਧਰਮਵੀਰ ਗਾਂਧੀ ਨੇ ਪਛਾੜ ਦਿੱਤਾ ਹੈ ਮਹਾਰਾਣੀ ਪ੍ਰਨੀਤ ਕੌਰ ਨੂੰ। ਧਰਮਵੀਰ ਗਾਂਧੀ ਜੋ ਪਿਛਲੇ ਰਾਊਂਡ ਦੇ ਵਿੱਚ ਮਹਾਰਾਣੀ ਤੋਂ ਪਿੱਛੇ ਚੱਲ ਰਹੇ ਸੀ, ਹੁਣ ਉਹਨਾਂ ਨੇ ਮਹਾਰਾਣੀ ਨੂੰ ਪੰਦਰਾਂ ਸੌ ਛਿਆਹਠ ਵੋਟਾਂ ਦੇ ਨਾਲ ਪਛਾੜ ਦਿੱਤਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਲੱਖ ਪੰਜ ਹਜ਼ਾਰ ਤਿੰਨ ਸੌ ਉਨਾਹਠ ਵੋਟਾਂ ਸਾਢੇ ਗਿਆਰਾਂ ਵਜੇ ਤੱਕ, ਸਵਾ ਗਿਆਰਾਂ ਵਜੇ ਤੱਕ ਪੋਲ ਹੋ ਚੁੱਕੀਆਂ ਨੇ ਧਰਮਵੀਰ ਗਾਂਧੀ ਨੂੰ ਹੁਣ ਦਾ ਜੋ ਸਮਾਂ ਹੈ। ਤੇ ਜੋ ਪ੍ਰਨੀਤ ਕੌਰ ਨੇ ਪੰਦਰਾਂ ਸੌ ਛਿਆਹਠ ਵੋਟਾਂ ਤੇ ਪਿੱਛੇ ਨੇ, ਜਿਨ੍ਹਾਂ ਨੂੰ ਇੱਕ ਲੱਖ ਤਿੰਨ ਹਜ਼ਾਰ ਸੱਤ ਸੌ ਤਰਾਨਵੇਂ ਵੋਟਾਂ ਪਈਆਂ ਨੇ। ਇਸ ਤੋਂ ਇਲਾਵਾ ਡਾਕਟਰ ਬਲਵੀਰ ਨੇ ਜੋ, ਉਹਨਾਂ ਦਾ ਵੀ ਕੋਈ ਵੱਡਾ ਮਾਰਜਨ ਨਹੀਂ ਹੈ, ਸੈਂਤੀ ਸੌ ਵੋਟਾਂ ਤੇ ਧਰਮਵੀਰ ਗਾਂਧੀ ਤੋਂ ਪਿੱਛੇ ਨੇ, ਹਾਲਾਂਕਿ ਤੀਜੇ ਨੰਬਰ ਤੇ ਨੇ, ਪਰ ਪੰਦਰਾਂ ਸੌ ਵੋਟਾਂ ਦਾ ਮਾਰਜਨ ਉਹਨਾਂ ਦਾ ਮਹਾਰਾਣੀ ਪ੍ਰਨੀਤ ਕੌਰ ਦਾ ਹੈ ਅਤੇ ਪੰਦਰਾਂ ਸੌ ਵੋਟਾਂ ਦਾ ਮਹਾਰਾਣੀ ਪ੍ਰਨੀਤ ਕੌਰ ਤੋਂ ਧਰਮਵੀਰ ਗਾਂਧੀ ਦਾ ਹੈ। ਜੀ ਹਾਂ, ਤਿੰਨਾਂ ਦੀ ਬੈਕ ਟੂ ਬੈਕ ਫਾਈਟ ਚੱਲ ਰਹੀ ਹੈ। ਪਟਿਆਲੇ ਦੇ ਲੋਕਾਂ ਨੇ ਜੋ ਫਤਵਾ ਦਿੱਤਾ, ਪਤਾ ਨਹੀਂ ਕਿਸ ਪਾਸੇ ਸੀਟ ਢੁਕੇਗੀ, ਕਾਂਗਰਸ ਪਾਸੇ ਢੁਕੇਗੀ, ਬੀਜੇਪੀ ਪਾਸੇ ਢੁਕੇਗੀ ਜਾਂ ਫਿਰ ਜੋ ਕਿ ਆਮ ਆਦਮੀ ਪਾਰਟੀ ਉਸ ਪਾਸੇ ਢੁਕੇਗੀ। ਫਿਲਹਾਲ ਦੀ ਘੜੀ ਦੇ ਵਿੱਚ ਕਾਂਗਰਸ ਦੇ ਧਰਮਵੀਰ ਗਾਂਧੀ ਅੱਗੇ ਚੱਲ ਰਹੇ ਨੇ। ਤੇ ਹੁਣ ਜੋ ਇੱਕ ਫਸਵਾਂ ਮੁਕਾਬਲਾ ਸੀ ਰਾਜਾ ਵੜਿੰਗ ਤੇ ਬਿੱਟੂ ਦਾ, ਉਸ ਬਾਰੇ ਵੀ ਦੱਸਦੇ ਹਾਂ। ਕੋਈ ਵੱਡਾ ਮਾਰਜਨ ਨਹੀਂ ਹੈ, ਕੋਈ ਵੱਡਾ ਮਾਰਜਨ ਨਹੀਂ, ਚਾਰ ਹਜ਼ਾਰ ਦੇ ਮਾਰਜਨ ਤੇ ਰਾਜਾ ਵੜਿੰਗ ਜੋ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਬਵੰਜਾ ਹਜ਼ਾਰ ਵੋਟਾਂ ਲੈ ਕੇ ਬਿਆਲੀ ਸੌ ਚੌਦਾਂ ਵੋਟਾਂ ਦੇ ਮਾਰਜਨ ਨਾਲ ਰਵਨੀਤ ਬਿੱਟੂ ਤੋਂ ਅੱਗੇ ਚੱਲ ਰਹੇ ਨੇ। ਪਰ ਅਜੇ ਤੱਕ ਇੱਕ ਵੀ ਵਾਰ ਅਜਿਹਾ ਨਹੀਂ ਹੋਇਆ ਕਿ ਰਵਨੀਤ ਬਿੱਟੂ ਨੇ ਇਹ ਮਾਰਜਨ ਕਲੀਅਰ ਕੀਤਾ ਹੋਵੇ, ਰਵਨੀਤ ਬਿੱਟੂ ਨੇ ਇਹ ਕਿਸ ਨੂੰ ਕਰਕੇ ਬੀਟ ਕਰਕੇ ਉੱਪਰ ਪਹੁੰਚੇ ਹੋਣ। ਫਿਲਹਾਲ ਰਵਨੀਤ ਬਿੱਟੂ ਸੰਤਾਲੀ ਹਜ਼ਾਰ ਨੌ ਸੌ ਬਾਹਠ ਵੋਟਾਂ ਲੈ ਕੇ ਦੂਜੇ ਨੰਬਰ ਤੇ ਨੇ। ਅਤੇ ਜੇਕਰ ਗੱਲ ਕਰੀਏ ਪੱਪੀ ਪ੍ਰਾਸ਼ਰ ਦੀ, ਆਮ ਆਦਮੀ ਪਾਰਟੀ ਦੇ ਨੇ ਜੋ ਸੈਂਤੀ ਹਜ਼ਾਰ ਦੋ ਸੌ ਪੰਜਾਹ ਵੋਟਾਂ ਲੈ ਕੇ ਰਾਜਾ ਵੜਿੰਗ ਤੋਂ ਚੌਦਾਂ ਹਜ਼ਾਰ ਨੌ ਸੌ ਛੱਬੀ ਵੋਟਾਂ ਤੇ ਪਿੱਛੇ ਚੱਲ ਰਹੇ ਨੇ। ਜੇਕਰ ਪਟਿਆਲੇ ਸੀਟ ਦੀ ਕਰੀਏ ਤਾਂ ਕਦੇ ਧਰਮਵੀਰ ਗਾਂਧੀ ਅੱਗੇ ਚੱਲਦੇ ਨੇ ਤੇ ਕੋਈ ਅਗਲਾ ਜਦੋਂ ਰਾਊਂਡ ਹੁੰਦਾ ਹੈ ਤਾਂ ਮਹਾਰਾਣੀ ਪ੍ਰਨੀਤ ਕੌਰ ਜੋ ਬੀਜੇਪੀ ਤੋਂ ਨੇ, ਉਹ ਅੱਗੇ ਹੋ ਜਾਂਦੇ ਨੇ। ਇਸੇ ਤਰ੍ਹਾਂ ਮੁਕਾਬਲਾ ਅ- ਅਨੰਦਪੁਰ ਸਾਹਿਬ ਤੋਂ ਵੀ ਮਾਲਵਿੰਦਰ ਕੰਗ ਤੇ ਜੋ ਕਾਂਗਰਸੀ ਉਮੀਦਵਾਰ ਨੇ ਉਹਨਾਂ ਦੇ ਵਿੱਚ ਚੱਲ ਰਿਹਾ ਹੈ। ਕਦੇ ਕਾਂਗਰਸੀ ਉਮੀਦਵਾਰ ਅੱਗੇ ਹੁੰਦੇ ਨੇ, ਕਦੇ ਮਾਲਵਿੰਦਰ ਕੰਗ ਅੱਗੇ ਹੁੰਦੇ ਨੇ। ਇਸ ਤੋਂ ਇਲਾਵਾ ਜੇਕਰ ਫਿਰੋਜ਼ਪੁਰ ਦੀ ਗੱਲ ਕਰੀਏ, ਉੱਥੇ ਨਿਰਦੇਵ ਬੋਬੀ ਮਾਨ ਨੇ, ਕਦੇ ਉਹ ਲੀਡ ਕਰ ਜਾਂਦੇ ਨੇ ਅਤੇ ਕਦੇ ਜੋ ਕਾਂਗਰਸ ਦੇ ਸ਼ੇਰ ਸਿੰਘ ਘੁਬਾਇਆ ਨੇ, ਉਹ ਲੀਡ ਕਰ ਜਾਂਦੇ ਨੇ।
ਹੁਣ ਆਪਾਂ ਫਿਰ ਤੋਂ ਤੁਹਾਨੂੰ ਇਸ ਮਾਰਜਨ ਦੇ ਬਾਰੇ ਗੱਲ ਦੱਸਦੇ ਹਾਂ ਕਿ ਪਟਿਆਲੇ ਤੋਂ ਹੁਣ ਫਿਰ ਡਾਕਟਰ ਧਰਮਵੀਰ ਗਾਂਧੀ ਨੇ ਪਛਾੜ ਦਿੱਤਾ ਮਹਾਰਾਣੀ ਪ੍ਰਨੀਤ ਕੌਰ ਨੂੰ। ਧਰਮਵੀਰ ਗਾਂਧੀ ਜੋ ਪਿਛਲੇ ਰਾਉਂਡ ਦੇ ਵਿੱਚ ਮਹਾਰਾਣੀ ਤੋਂ ਪਿੱਛੇ ਚੱਲ ਰਹੇ ਸੀ, ਹੁਣ ਉਹਨਾਂ ਨੇ ਮਹਾਰਾਣੀ ਨੂੰ ਪੰਦਰਾਂ ਸੌ ਛਿਆਹਠ ਵੋਟਾਂ ਦੇ ਨਾਲ ਪਛਾੜ ਦਿੱਤਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਲੱਖ ਪੰਜ ਹਜ਼ਾਰ ਤਿੰਨ ਸੌ ਉਨਾਹਠ ਵੋਟਾਂ ਸਾਢੇ ਗਿਆਰਾਂ ਵਜੇ ਤੱਕ, ਸਵਾ ਗਿਆਰਾਂ ਵਜੇ ਤੱਕ ਪੋਲ ਹੋ ਚੁੱਕੀਆਂ ਨੇ ਧਰਮਵੀਰ ਗਾਂਧੀ ਨੂੰ ਹੁਣ ਦਾ ਜੋ ਸਮਾਂ। ਤੇ ਜੋ ਪ੍ਰਨੀਤ ਕੌਰ ਨੇ ਪੰਦਰਾਂ ਸੌ ਛਿਆਹਠ ਵੋਟਾਂ ਤੇ ਪਿੱਛੇ ਨੇ, ਜਿਨ੍ਹਾਂ ਨੂੰ ਇੱਕ ਲੱਖ ਤਿੰਨ ਹਜ਼ਾਰ ਸੱਤ ਸੌ ਤਰਾਨਵੇਂ ਵੋਟਾਂ ਪਈਆਂ ਨੇ। ਇਸ ਤੋਂ ਇਲਾਵਾ ਡਾਕਟਰ ਬਲਵੀਰ ਨੇ ਜੋ, ਉਹਨਾਂ ਦਾ ਵੀ ਕੋਈ ਵੱਡਾ ਮਾਰਜਨ ਨਹੀਂ ਹੈ, ਸੈਂਤੀ ਸੌ ਵੋਟਾਂ ਤੇ ਧਰਮਵੀਰ ਗਾਂਧੀ ਤੋਂ ਪਿੱਛੇ ਨੇ, ਹਾਲਾਂਕਿ ਤੀਜੇ ਨੰਬਰ ਤੇ ਨੇ, ਪਰ ਪੰਦਰਾਂ ਸੌ ਵੋਟਾਂ ਦਾ ਮਾਰਜਨ ਉਹਨਾਂ ਦਾ ਮਹਾਰਾਣੀ ਪ੍ਰਨੀਤ ਕੌਰ ਦਾ ਹੈ ਅਤੇ ਪੰਦਰਾਂ ਸੌ ਵੋਟਾਂ ਦਾ ਮਹਾਰਾਣੀ ਪ੍ਰਨੀਤ ਕੌਰ ਤੋਂ ਧਰਮਵੀਰ ਗਾਂਧੀ ਦਾ। ਜੀ ਤਿੰਨਾਂ ਦੀ ਬੈਕ ਟੂ ਬੈਕ ਫਾਈਟ ਚੱਲ ਰਹੀ ਹੈ। ਪਟਿਆਲੇ ਦੇ ਲੋਕਾਂ ਨੇ ਜੋ ਫਤਵਾ ਦਿੱਤਾ, ਪਤਾ ਨਹੀਂ ਕਿਸ ਪਾਸੇ ਸੀਟ ਢੁਕੇਗੀ, ਕਾਂਗਰਸ ਪਾਸੇ ਢੁਕੇਗੀ, ਬੀਜੇਪੀ ਪਾਸੇ ਢੁਕੇਗੀ ਜਾਂ ਫਿਰ ਜੋ ਕਿ ਆਮ ਆਦਮੀ ਪਾਰਟੀ ਉਸ ਪਾਸੇ ਢੁਕੇਗੀ। ਫਿਲਹਾਲ ਦੀ ਘੜੀ ਦੇ ਵਿੱਚ ਕਾਂਗਰਸ ਦੇ ਧਰਮਵੀਰ ਗਾਂਧੀ ਅੱਗੇ ਚੱਲ ਰਹੇ ਨੇ। ਤੇ ਹੁਣ ਜੋ ਇੱਕ ਫਸਵਾਂ ਮੁਕਾਬਲਾ ਸੀ ਰਾਜਾ ਵੜਿੰਗ ਤੇ ਬਿੱਟੂ ਦਾ, ਉਸ ਬਾਰੇ ਵੀ ਦੱਸਦੇ ਹਾਂ। ਕੋਈ ਵੱਡਾ ਮਾਰਜਨ ਨਹੀਂ ਹੈ, ਕੋਈ ਵੱਡਾ ਮਾਰਜਨ ਨਹੀਂ, ਚਾਰ ਹਜ਼ਾਰ ਦੇ ਮਾਰਜਨ ਤੇ ਰਾਜਾ ਵੜਿੰਗ, ਜੋ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਬਵੰਜਾ ਹਜ਼ਾਰ ਵੋਟਾਂ ਲੈ ਕੇ ਬਿਆਲੀ ਸੌ ਚੌਦਾਂ ਵੋਟਾਂ ਦੇ ਮਾਰਜਨ ਨਾਲ ਰਵਨੀਤ ਬਿੱਟੂ ਤੋਂ ਅੱਗੇ ਚੱਲ ਰਹੇ ਨੇ। ਪਰ ਅਜੇ ਤੱਕ ਇੱਕ ਵੀ ਵਾਰ ਅਜਿਹਾ ਨਹੀਂ ਹੋਇਆ ਕਿ ਰਵਨੀਤ ਬਿੱਟੂ ਨੇ ਇਹ ਮਾਰਜਨ ਕਲੀਅਰ ਕੀਤਾ ਹੋਵੇ, ਰਵਨੀਤ ਬਿੱਟੂ ਨੇ ਕਿਸ ਨੂੰ ਕਰਕੇ ਬੀਟ ਕਰਕੇ ਉੱਪਰ ਪਹੁੰਚੇ ਹੋਣ। ਫਿਲਹਾਲ ਰਵਨੀਤ ਬਿੱਟੂ ਸੰਤਾਲੀ ਹਜ਼ਾਰ ਨੌਂ ਸੌ ਬਾਹਠ ਵੋਟਾਂ ਲੈ ਕੇ ਦੂਜੇ ਨੰਬਰ ਤੇ ਨੇ। ਅਤੇ ਜੇਕਰ ਗੱਲ ਕਰੀਏ ਪੱਪੀ ਪ੍ਰਾਸ਼ਰ ਦੀ, ਆਮ ਆਦਮੀ ਪਾਰਟੀ ਦੇ ਨੇ ਜੋ ਸੈਂਤੀ ਹਜ਼ਾਰ ਦੋ ਸੌ ਪੰਜਾਹ ਵੋਟਾਂ ਲੈ ਕੇ ਰਾਜਾ ਵੜਿੰਗ ਤੋਂ ਚੌਦਾਂ ਹਜ਼ਾਰ ਨੌਂ ਸੌ ਛੱਬੀ ਵੋਟਾਂ ਤੇ ਪਿੱਛੇ ਚੱਲ ਰਹੇ ਨੇ।